ਆਪਾਂ ਗੱਲ ਕਰਨੀ ਹੈ ਨਿਊਜ਼ੀਲੈਂਡ ਵਰਕ ਵੀਜ਼ਾ ਦੀ। ਕਿਹੜੇ ਕਿਹੜੇ ਬੱਚੇ ਨੇ ਜਿਹੜੇ ਵਰਕ ਵੀਜ਼ਾ ਤੇ ਅਪਲਾਈ ਕਰ ਸਕਦੇ?
ਜੀ ਦੇਖੋ, ਨਿਊਜ਼ੀਲੈਂਡ ਵਰਕ ਵੀਜ਼ਾ ਦੀ ਪਹਿਲਾਂ ਮੈਂ ਇੱਕ ਚੀਜ਼ ਦੱਸਣਾ ਕਿ age requirement and qualification. Qualification ਆ ਗਈ 8ਵੀਂ ਪਾਸ। 8ਵੀਂ ਪਾਸ ਤੋਂ ਅਬਵ ਨਿਊਜ਼ੀਲੈਂਡ ਦਾ ਵਰਕ ਪਰਮਿਟ ਅਪਲਾਈ ਕਰਦੇ ਆ। ਏਜ ਦਾ ਜੋ ਫੈਕਟਰ ਹੈਗਾ, 19 ਸਾਲ ਬੱਚੇ ਦੇ ਕੰਪਲੀਟ ਹੋਣੇ ਚਾਹੀਦੇ ਆ। ਮੇਰੇ ਕੋਲ ਦੋ ਕੈਟਾਗਰੀਜ਼ ਹੈਗੀਆਂ। ਵਨ is AEWV, ਜਿਹਦੇ ਵਿੱਚ ਤੁਸੀਂ 5 ਸਾਲ ਕੰਮ ਕਰਨ ਤੋਂ ਬਾਅਦ PR ਵੀ ਲੈ ਸਕਦੇ ਹੋ, ਜਾਂ ਫਿਰ ਤੁਸੀਂ ਇਨੀਸ਼ੀਅਲੀ ਕਹਿੰਦੇ ਹੋ ਕਿ ਨਹੀਂ, ਉਹ 3+2 ਵਰਕ ਹੈਗਾ। ਜੇ ਤੁਸੀਂ ਕਹਿੰਦੇ ਹੋ ਨਹੀਂ ਜੀ, ਆਪਾਂ 2 ਸਾਲ ਦਾ ਕਰਨਾ, ਤਾਂ 2 ਸਾਲ ਦਾ ਵੀ ਹੈਗਾ। ਆਕੂਪੇਸ਼ਨਸ, ਕਿਉਂਕਿ ਸਭ ਤੋਂ ਜ਼ਿਆਦਾ ਜ਼ਰੂਰੀ ਹੁੰਦਾ ਹੈ ਏਜ, ਐਜੂਕੇਸ਼ਨ ਔਰ ਕਿਸ ਫੀਲਡ ਦੇ ਵਿੱਚ ਮਿਲੇਗਾ। ਏਜ ਮੈਂ ਤੁਹਾਨੂੰ ਦੱਸਤੀ ਹੈ, 19 ਕੰਪਲੀਟ ਹੋਣੇ ਚਾਹੀਦੇ ਆ। ਐਜੂਕੇਸ਼ਨ ਮਿਨੀਮਮ 8th ਮੈਨੂੰ ਤੁਹਾਡੀ ਚਾਹੀਦੀ ਹੈ, ਜਿਹਦੇ ਵਿੱਚ ਮੈਂ ਤੁਹਾਨੂੰ ਸਿਕਿਉਰਿਟੀ ਗਾਰਡ ਐਂਡ ਐਗਰੀਕਲਚਰ ਦੇ ਵਿੱਚ, ਫਾਰਮਸ ਦੇ ਵਿੱਚ ਤੁਹਾਨੂੰ ਜੌਬ ਮਿਲੇਗੀ। ਇਸ ਤੋਂ ਇਲਾਵਾ ਮੇਰੇ ਜੋ ਡਾਇਰੈਕਟਲੀ EMPLOYER ਹੈਗੇ ਆ, ਜਿੱਦਾਂ ਟੈਲੈਂਟ ਨੈਕਸਸ ਹੋ ਗਿਆ, ਕ੍ਰਿਸਕ੍ਰਸ ਦੇ ਵਿੱਚ ਹੈਗਾ ਆ, ਆਪਸ਼ਨਸ ਉਹਨਾਂ ਕੋਲ ਇੰਟਰਨੈਸ਼ਨਲ EMPLOYEES ਵਾਸਤੇ ਇਸ ਟਾਈਮ ਅਵੇਲੇਬਲ ਹੈਗੇ ਆ, 7 ਤੋਂ 8 ਅਵੇਲੇਬਲ ਹੈਗੇ, ਜੋ ਕਿ ਮੇਰੇ ਕੋਲ ਰੈਡੀ ਪਏ ਆ। ਉਹਦੇ ਵਿੱਚ ਤੁਹਾਨੂੰ ਕੰਸਟਰਕਸ਼ਨ ਤੋਂ ਰਿਲੇਟਡ ਕੰਮ ਮਿਲ ਸਕਦੇ ਆ ਔਰ ਹੋਟਲ ਇੰਡਸਟਰੀ ਦੇ ਵਿੱਚ। ਉਹ ਤੁਹਾਡੀ ਪ੍ਰੋਫਾਈਲ ਔਰ ਐਜੂਕੇਸ਼ਨ ਤੇ ਡਿਪੈਂਡ ਕਰੇਗਾ। ਜਿਵੇਂ ਹੋਟਲ ਦੇ ਵਿੱਚ ਤੁਸੀਂ ਜਾਣਾ ਹੈ, ਜੇਕਰ ਤੁਸੀਂ ਹੋਟਲ ਮੈਨੇਜਮੈਂਟ ਕੀਤੀ ਹੋਈ ਹੈ, ਡਿਪਲੋਮਾ ਜਾਂ ਡਿਗਰੀ, ਫਿਰ ਤੁਸੀਂ ਸੁਪਰਵਾਈਜ਼ਰ ਵਗੈਰਾ ਹਾਇਰ ਪੋਸਟ ਤੇ ਜਾ ਸਕਦੇ ਹੋ। ਐਕਸੈਪਟ ਆਫ that ਮੇਰੇ ਕੋਲ ਹਾਊਸ ਕੀਪਿੰਗ ਹੋ ਗਿਆ, ਇਨ ਰੂਮ ਸਰਵਿਸ ਰਿਸੈਪਸ਼ਨ ਹੋ ਗਿਆ, ਸਟੋਰ ਕੀਪਿੰਗ ਹੋ ਗਿਆ, ਵੈਲੇਟ ਡਰਾਈਵਰ, ਇਹ ਹੈਗਾ। ਕੰਸਟਰਕਸ਼ਨ ਦੇ ਵਿੱਚ ਜੋ ਵੀ ਫੀਲਡ ਆਉਂਦੀ ਹੈ, ਮੈਸਨ ਤੋਂ ਲੈ ਕੇ carpenter, plumber, electrician, IT technician, ਇਹ ਸਾਰੀਆਂ ਕੈਟਾਗਰੀਜ਼ ਮੇਰੇ ਕੋਲ ਅਵੇਲੇਬਲ ਹੈਗੀਆਂ।
ਹਾਂ, ਇਹ ਦੋਨਾਂ ਕੰਟਰੀਆਂ ਦੀ ਗੱਲ ਕਰ ਰਹੇ ਹੋ ਤੁਸੀਂ ਜਾਂ ਨਿਊਜ਼ੀਲੈਂਡ ਦੀ?
ਜੀ, ਇਹ ਦੋਨੋਂ ਹੈਗੀਆਂ ਮੇਰੇ ਕੋਲ।
ਯੂਕੇ ਦੀ?
ਸਪੈਸ਼ਲੀ ਫੋਰ ਇਹ ਨਿਊਜ਼ੀਲੈਂਡ ਤਾਂ ਹੈਗੀਆਂ ਹੈਗੀਆਂ, ਇਹਨਾਂ ਤੋਂ ਕੁਝ ਕੈਟਾਗਰੀਜ਼ ਯੂਕੇ ਵਿੱਚ ਵਾਸਤੇ ਵੀ ਹੈਗੀਆਂ। ਯੂਕੇ ਵਾਸਤੇ ਐਡੀਸ਼ਨਲ ਮੈਨੂੰ ਪਰਸਨਲ ਕੇਅਰ ਗਿਵਰ ਨਿਊਜ਼ੀਲੈਂਡ ਔਰ ਯੂਕੇ ਦੋਨੋਂ ਵਾਸਤੇ ਅਵੇਲੇਬਲ ਹੈਗੀਆਂ।
ਹਾਂ, ਤੇ ਬਿਲਕੁਲ ਸਰ, ਇਸ ਤਰ੍ਹਾਂ ਦੀਆਂ ਅਸੀਂ ਐਡ ਬਹੁਤ ਦੇਖਦੇ ਹਾਂ। ਅਖਬਾਰ ਚੱਕੋਗੇ ਨਾ, ਅਖਬਾਰ 'ਚ ਹੁੰਦਾ ਵਰਕ ਵੀਜ਼ਾ USA ਜਾਓ, ਅਰਬ ਕੰਟਰੀਆਂ ਦੇ ਵੀਜ਼ੇ, ਹਨਾ, ਜਿਵੇਂ ਦੇ ਤੁਸੀਂ ਕੈਟਾਗਰੀਜ਼ ਗੱਲ ਕਰ ਰਹੇ ਹੋ।
ਜੀ।
ਇਸ ਦੇ ਵਿੱਚ ਕਿਸ ਤਰ੍ਹਾਂ ਦੇ ਨਾਲ ਕੌਣ, ਜਿਵੇਂ ਆਪਾਂ ਕਹਿੰਦੇ ਹਾਂ ਵੀ ਕਿੰਨੀ ਕੁ ਕੁਆਲੀਫਿਕੇਸ਼ਨ ਹੋਣੀ ਚਾਹੀਦੀ ਹੈ, ਐਲੀਜੀਬਿਲਟੀ ਸਟੂਡੈਂਟ ਦੀ, ਉਹਨੂੰ ਇੰਗਲਿਸ਼ ਆਉਂਦੀ ਹੋਵੇ, ਆਈਲੈਟਸ ਕੀਤਾ ਹੋਵੇ, ਪਲੱਸ 2 ਕੀਤੀ ਹੋਵੇ, ਗ੍ਰੈਜੂਏਸ਼ਨ ਕੀਤੀ ਹੋਵੇ, ਜਾਂ ਉਸੇ ਫੀਲਡ ਦੇ ਵਿੱਚ ਕੋਈ ਕੋਰਸ, ਡਿਪਲੋਮਾ, ਡਿਗਰੀ ਉਹਦੇ ਕੋਲ ਹੋਵੇ, ਉਹੀ ਜਾ ਸਕਦਾ ਹੈ ਜਾਂ ਕੋਈ ਵੀ ਜਾ ਸਕਦਾ?
ਦੇਖੋ, ਇਹਦੇ ਵਿੱਚ ਭਾਜੀ ਕੋਈ ਵੀ ਜਾ ਸਕਦਾ ਹੈ। ਹੁਣ ਕੋਈ ਵੀ ਨੂੰ ਇੱਕ ਇਹ ਉਹਨਾਂ ਨੂੰ ਜੌਬ ਉੱਦਾਂ ਦੀ ਮਿਲੇਗੀ। ਜਿਵੇਂ ਇੱਕ 8ਵੀਂ ਪਾਸ ਬੱਚਾ ਜੋ ਹੈਗਾ ਆ, ਉਹਨੂੰ ਸਿਕਿਉਰਿਟੀ ਗਾਰਡ ਔਰ ਫਾਰਮ ਵਰਕਰ ਜਾਂ ਫਰੂਟ ਪਿਕਰ ਜਾਂ ਪੈਕੇਜਿੰਗ ਦੀ ਜੌਬ ਮਿਲੇਗੀ। ਜੋ ਜਿੱਦਾਂ ਜਿੱਦਾਂ ਤੁਹਾਡੀ ਕੁਆਲੀਫਿਕੇਸ਼ਨ ਵੱਧਦੀ ਜਾਊਗੀ, ਉਸਦਾ ਉੱਦਾਂ ਤੁਹਾਡੀਆਂ ਜੌਬ ਕੈਟਾਗਰੀਜ਼ ਚੇਂਜ ਹੁੰਦੀਆਂ ਜਾਣਗੀਆਂ। ਇਹਦੇ 'ਚ ਮੈਂ ਸਾਰੇ ਦਰਸ਼ਕਾਂ ਨੂੰ ਇੱਕ ਗੱਲ ਬਹੁਤ ਕਲੀਅਰ ਦੱਸਣਾ, ਬਹੁਤ ਜ਼ਿਆਦਾ ਕਲੀਅਰ ਹੈਗੀ ਹੈ, that is ਤੁਸੀਂ ਜਿਸ ਕੰਸਲਟੈਂਟ ਰਾਹੀਂ, ਏਜੰਟ ਰਾਹੀਂ ਆਪਣੀ ਫਾਈਲ ਪ੍ਰੋਸੀਡ ਕਰ ਰਹੇ ਹੋ, ਉਹ ਤੁਹਾਡੇ ਪ੍ਰੋਫਾਈਲ ਦੇ ਅਕੋਰਡਿੰਗਲੀ ਹੀ ਤੁਹਾਨੂੰ ਜੌਬ ਬਣਾ ਕੇ ਦੇ ਰਿਹਾ ਜਾਂ ਉਹ ਤੁਹਾਨੂੰ ਪਹਿਲਾਂ ਇਹ ਚੀਜ਼ ਦੱਸ ਰਿਹਾ ਕਿ ਉਹਦੇ ਕੋਲ ਇਹ ਆਪਸ਼ਨਸ ਹੈਗੇ ਆ। ਜਿੱਦਾਂ ਹੁਣ ਮੈਂ ਤੁਹਾਨੂੰ ਹੋਟਲ, ਕੰਸਟਰਕਸ਼ਨ ਔਰ ਆਪਣਾ ਸਿਕਿਉਰਿਟੀ ਗਾਰਡ ਦੇ ਆਪਸ਼ਨ ਦੱਸਿਆ, ਇਹ ਮੇਰੇ ਕੋਲ ਉਹ ਪਰਸਨਲ ਕੇਅਰ ਗਿਵਰ ਵੀ ਹੈਗੇ ਇਹਦੇ ਵਿੱਚ। ਇਹ ਉਹ ਆਪਸ਼ਨਸ ਹੈਗੇ ਆ ਜੋ ਕਿ EMPLOYER, ਮੇਰੇ ਕੋਲ ਇਸ ਟਾਈਮ 7 EMPLOYER New Zealand ਦੇ ਪਏ ਹੋਏ ਆ ਔਰ 5 ਯੂਕੇ ਦੇ ਹੈਗੇ ਆ। ਉਹਨਾਂ ਹਰ EMPLOYER ਕੋਲ 5 7 5 7 ਜੋ ਆਪਸ਼ਨ ਇਸ ਟਾਈਮ ਓਪਨਿੰਗ ਹੈਗੀਆਂ, ਉਹ ਅਵੇਲੇਬਲ ਹੈ। ਭਾਜੀ, ਸਭ ਤੋਂ ਵੱਡੀ ਗੱਲ ਮੈਂ ਇੱਥੇ ਤੁਹਾਨੂੰ ਇੱਕ ਗੱਲ ਕਰਨਾ, ਕਿ EIFS ਦਾ ਕੰਮ ਇੱਦਾਂ ਦਾ ਨਹੀਂ ਹੈ ਵੀ ਕੱਲ੍ਹ ਨੂੰ ਜੇ 10 ਕਲਾਇੰਟ ਆਣਗੇ, 20 ਆਣਗੇ, 50 ਆਣਗੇ, ਤਾਂ ਸਾਰੇ ਦੇ ਸਾਰੇ ਹੀ ਐਕਸੈਪਟ ਹੋਣਗੇ। ਨਹੀਂ, EIFS ਜੋ EMPLOYERS ਦੇ ਨਾਲ ਕੰਮ ਕਰਦਾ, ਉਹ EMPLOYER ਉਹ ਹੈਗੇ ਜਿਨ੍ਹਾਂ ਨੇ ਉੱਥੇ ਜਾਣ ਤੇ ਤੁਹਾਨੂੰ ਕੰਮ ਵੀ ਦੇਣਾ ਔਰ ਉਹਨਾਂ ਨੂੰ ਸੱਚੀ EMPLOYEES ਦੀ ਲੋੜ ਹੈਗੀ ਹੈ। ਦੇਖੋ, ਲਾਸਟ ਈਅਰ UK ਕਿੰਨਾ ਬੱਚਾ ਗਿਆ ਹੈ ਔਰ ਉੱਥੇ ਜਾ ਕੇ ਬੱਚਿਆਂ ਦਾ ਜੇਕਰ ਤੁਸੀਂ ਫੀਡਬੈਕ ਲਓ, ਉਹ ਇਹ ਚੀਜ਼ ਹੈਗੀ ਕਿ ਆਪਾਂ ਆ ਤਾਂ ਗਏ ਹਾਂ, ਬਟ ਉਹ EMPLOYER ਸਾਨੂੰ ਕੰਮ ਨਹੀਂ ਦੇ ਰਿਹਾ, ਉਹ ਕਹਿ ਰਿਹਾ ਕੰਮ ਤੁਸੀਂ ਆਪ ਲੱਭਣਾ ਹੈ। ਜੇਕਰ ਤੁਸੀਂ EIFS ਰਾਹੀਂ ਪ੍ਰੋਸੀਡ ਕਰਦੇ ਹੋ ਇਹਨਾਂ ਜੌਬ ਕੈਟਾਗਰੀਜ਼ ਦੇ ਵਿੱਚ, ਤਾਂ ਪਹਿਲੀ ਗੱਲ ਮੈਂ ਕਲੀਅਰਲੀ ਤੁਹਾਨੂੰ ਔਨ the air ਦੱਸ ਰਿਹਾ ਕਿ ਇਹਦੇ ਵਿੱਚ EMPLOYER ਨੂੰ ਜੈਨੂਅਨ EMPLOYEE ਦੀ ਲੋੜ ਹੈਗੀ ਹੈ, ਉਹ ਤੁਹਾਨੂੰ ਕੰਮ ਦੇਵੇਗਾ। ਔਰ ਨਿਊਜ਼ੀਲੈਂਡ ਸਰ ਭਾਜੀ, UK ਔਰ ਨਿਊਜ਼ੀਲੈਂਡ ਦੇ ਵਿੱਚ ਮੈਂ ਇੱਕ ਚੀਜ਼ ਤੁਹਾਨੂੰ ਜਿਵੇਂ ਦੱਸ ਦਿੰਦਾ, ਪਿੱਛੇ ਨਾ 22 ਜੂਨ ਨੂੰ ਇੱਕ ਅਪਡੇਟ ਆਇਆ ਸੀਗਾ ਕਿ UK ਨੇ ਸਪਾਊਸ ਵੀਜ਼ੇ ਬੰਦ ਕਰਤੇ। ਮੈਨੂੰ ਬਹੁਤ ਕੁਐਰੀਜ਼ ਆਈਆਂ ਇਸ ਤੋਂ ਰਿਲੇਟਡ, ਜਦਕਿ ਸੱਚਾਈ ਇਹ ਨਹੀਂ ਹੈਗੀ ਹੈ। ਉਹਨਾਂ ਨੇ ਹੁਣ ਇੱਕ ਤੁਹਾਡਾ ਜੌਬ ਸਪੈਸੀਫਿਕ ਸੈਲਰੀ ਕ੍ਰਾਈਟੇਰੀਆ ਬਣਾਤਾ ਹੈ। ਜੇ ਆਪਾਂ ਲੈਵਲ 1, 2, 3 ਦੇ ਵਿੱਚ ਹੈਗੇ ਆ ਔਰ ਸਾਡੀ ਜੋ ਸੈਲਰੀ ਹੈ ਉਹ $29.70 ਤੋਂ ਉੱਤੇ ਦੀ ਹੈ, ਜੋ ਆਫਰ ਹੈਗਾ $29.70 ਤੋਂ ਉੱਤੇ ਦਾ ਹੈ, ਤਾਂ ਫਿਰ ਆਪਾਂ ਆਪਣੇ ਸਪਾਊਸ ਜਾਂ ਬੱਚਿਆਂ ਨੂੰ ਨਾਲ ਲੈ ਕੇ ਜਾ ਸਕਦੇ ਹਾਂ। ਔਰ ਜੇ ਆਪਾਂ ਲੈਵਲ 4 ਜਾਂ 5 ਚ ਹੈਗੇ ਆ, ਤਾਂ ਫਿਰ ਸਾਡੀ ਸੈਲਰੀ $47.50 ਹੈਗੀ ਹੈ, ਉਸ ਤੋਂ ਉੱਤੇ ਆਪਾਂ ਜੋ ਹੈਗੇ ਆ ਤਾਂ ਆਪਣੇ ਡਿਪੈਂਡੈਂਟ ਨੂੰ, ਸਪਾਊਸ ਨੂੰ ਨਾਲ ਲੈ ਕੇ ਜਾ ਸਕਦੇ ਹਾਂ। ਜੇ ਤੁਹਾਡੀ ਸੈਲਰੀ ਤੇ ਫਾਲ ਬਿਲੋ ਕਰਦੀ ਹੈ, ਫਿਰ ਤੁਸੀਂ ਆਪਣੇ ਡਿਪੈਂਡੈਂਟ ਨੂੰ ਨਹੀਂ ਲਿਜਾ ਸਕਦੇ। ਮੁੱਕਦੀ ਗੱਲ ਇਹ ਹੈਗੀ ਹੈ, ਇਸ ਗੱਲ 'ਚ ਸੱਚਾਈ ਨਹੀਂ ਹੈ ਕਿ UK ਨੇ ਸਪਾਊਸ ਵੀਜ਼ੇ ਬੰਦ ਕਰਤੇ। ਉਹਨਾਂ ਨੇ ਹੁਣ ਇੱਕ ਸਰਟਨ ਲਿਮਿਟ, ਸਰਟਨ ਕ੍ਰਾਈਟੇਰੀਆ ਬਣਾਤਾ ਕਿ ਤੁਹਾਡੇ ਜੌਬ ਆਫਰ ਕਿੰਨੀ ਪਰ ਆਰ ਕਿੰਨੀ ਸੈਲਰੀ ਹੈਗੀ ਹੈ। ਜੇ ਉਸ ਸੈਲਰੀ ਤੋਂ ਉੱਤੇ ਤੁਹਾਡੇ ਜੌਬ ਆਫਰ ਤੇ ਸੈਲਰੀ ਹੈਗੀ ਹੈ, then ਤੁਸੀਂ ਆਪਣੇ ਸਪਾਊਸ ਜਾਂ ਬੱਚਿਆਂ ਨੂੰ ਨਾਲ ਲੈ ਕੇ ਜਾ ਸਕਦੇ ਹੋ।
ਬਿਲਕੁਲ, ਸਕਰੀਨ ਤੇ ਨੰਬਰ ਆ ਰਿਹਾ। ਤੁਹਾਡੇ ਮਨ ਦੇ ਵਿੱਚ ਕੋਈ ਸਵਾਲ ਹੈ, ਤੁਸੀਂ ਨਿਊਜ਼ੀਲੈਂਡ ਜਾਣਾ ਚਾਹੁੰਦੇ ਹੋ, ਯੂਕੇ ਜਾਣਾ ਚਾਹੁੰਦੇ ਹੋ ਵਰਕ ਵੀਜ਼ਾ ਤੇ, ਕੈਟਾਗਰੀਆਂ ਸਰ ਨੇ ਹੁਣ ਨਹੀਂ ਦੱਸੀਆਂ, ਤਕਰੀਬਨ ਹਰ ਕੈਟਾਗਰੀ ਦੇ ਲਈ ਜੌਬ ਹੈਗੀਆਂ ਨੇ। ਪਰ ਉਸ ਤੋਂ ਪਹਿਲਾਂ ਤੁਹਾਨੂੰ ਇੱਕ ਵਾਰੀ ਮਿਲਣਾ ਪਊਗਾ, ਆਪਣੀ ਪ੍ਰੋਫਾਈਲ, ਆਪਣਾ ਰਿਜ਼ਿਊਮ ਸੈਂਡ ਕਰਨਾ ਪਊਗਾ। ਉਸ ਤੋਂ ਬਾਅਦ ਜੇਕਰ ਤੁਸੀਂ ਸਿਲੈਕਸ਼ਨ ਤੁਹਾਡੀ ਹੁੰਦੀ ਹੈ, ਇਸ ਕੋਈ ਇੰਟਰਵਿਊ ਹੁੰਦਾ ਸਰ?
ਨਹੀਂ ਭਾਜੀ, ਇਹਦੇ 'ਚ ਕੋਈ ਇੰਟਰਵਿਊ ਨਹੀਂ ਹੈਗਾ, ਕੋਈ ਆਈਲੈਟਸ ਦੀ ਲੋੜ ਨਹੀਂ ਹੈਗੀ ਹੈ। ਔਰ ਇਨਫੈਕਟ ਜੇਕਰ ਤੁਸੀਂ ਫਰੈਸ਼ਰ ਹੋ,
ਨਹੀਂ, EMPLOYER ਵੱਲੋਂ ਮੈਂ ਕਿਹਾ ਇੰਟਰਵਿਊ ਸ਼ਾਇਦ ਲਿਆ ਜਾਂਦਾ ਹੋਵੇ ਵੀ ਸਾਨੂੰ ਕੰਮ ਦੇ ਸਕਦਾ ਕਿ ਨਹੀਂ ਬੰਦਾ।
ਨਹੀਂ, ਇੰਟਰਵਿਊ ਬਹੁਤ ਸਪੈਸੀਫਿਕ ਹੈ ਕਿ ਇਹਦੇ ਵਿੱਚ EMPLOYER ਤੁਹਾਡਾ ਇੰਟਰਵਿਊ ਨਹੀਂ ਲੈਂਦਾ, ਕਿਉਂਕਿ ਜੇਕਰ ਤੁਹਾਡੇ ਕੋਲ ਐਕਸਪੀਰੀਅੰਸ ਵੀ ਹੈਗਾ, ਫਰੈਸ਼ਰ ਵੀ ਹੈਗੇ, ਉਹ ਤੁਹਾਡੀ ਐਜੂਕੇਸ਼ਨ ਔਰ ਆਪਾਂ ਕਿਸ ਜੌਬ ਵਾਸਤੇ ਅਪਲਾਈ ਕਰ ਰਹੇ ਹਾਂ, ਉਹਨੇ ਉਹ ਚੀਜ਼ ਰੈਲੇਵੈਂਸੀ ਦੇਖਣੀ ਹੈ। Because ਇਹ ਤੁਹਾਨੂੰ ਜੋ ਹੈਗੀ ਹੈ ਜੌਬ ਜੋ AEW category ਵਿੱਚ ਨਿਊਜ਼ੀਲੈਂਡ ਸਪੈਸ਼ਲੀ ਮੈਂ ਤੁਹਾਨੂੰ ਕਹਿੰਦਾ, ਉਹ ਤੁਹਾਨੂੰ ਔਨ ਜੌਬ ਟ੍ਰੇਨਿੰਗ ਦੇਵਾਂਗੇ। ਹੁਣ ਦੇਖੋ ਭਾਜੀ, ਜਿਵੇਂ ਕੀਵੀ ਔਰਚਿਡ ਹੈਗਾ, ਉਹਦੇ 'ਚ ਆਪਾਂ ਪੈਕਿੰਗ ਕਰਨੀ ਹੈ। ਇੱਕ ਕੀਵੀ ਫਰੂਟ ਔਰ ਇੱਕ ਅਦਰ ਫਰੂਟ ਤੁਸੀਂ ਲੈ ਲਓ, ਬਨਾਨਾ ਲੈ ਲਓ, ਉਹਨਾਂ ਦੀ ਪੈਕਿੰਗ ਦਾ ਢੰਗ ਅਲੱਗ-ਅਲੱਗ ਹੁੰਦਾ ਹੈ, ਠੀਕ ਹੈ ਨਾ ਜੀ? ਤਾਂ ਉਹ ਤੁਹਾਨੂੰ ਉਸਦੇ ਅਕੋਰਡਿੰਗਲੀ ਆਪ ਤੁਹਾਨੂੰ ਇਨੀਸ਼ੀਅਲੀ 45 ਦਿਨ ਦੀ ਟ੍ਰੇਨਿੰਗ ਦੇਣਗੇ। ਤਾਂ ਤੁਹਾਨੂੰ ਕੋਈ ਵੀ ਇੰਟਰਵਿਊ ਤੋਂ ਘਬਰਾਉਣ ਦੀ ਲੋੜ ਨਹੀਂ ਹੈ, EMPLOYER ਤੁਹਾਡਾ ਕੋਈ ਇੰਟਰਵਿਊ ਨਹੀਂ ਲਏਗਾ।